ਰਘਵੀਰ ਸਿੰਘ।
ਜੀ, ਤੁਹਾਡੇ ਜਿਹੜਾ ਮਸਲਾ ਉੱਠਿਆ ਹੈ, ਤੁਹਾਡੀ ਪੈਲੀ ਦੇ ਵਿੱਚੋਂ ਮਿੱਟੀ ਚੁੱਕੀ ਜਾਣ ਡਈ ਹੈ, ਇਹ ਜਾਇਜ਼ ਤਰੀਕੇ ਨਾਲ ਚੁਕਾ ਰਹੇ ਜੇ ਕਿ ਨਜਾਇਜ਼?
ਬਿਲਕੁਲ ਸਰ, ਜਾਇਜ਼ ਤਰੀਕੇ ਨਾਲ ਮਾਈਨਿੰਗ ਦੀ ਮਨਜ਼ੂਰੀ ਲੈ ਕੇ, ਰਾਇਲਟੀ ਭਰ ਕੇ, ਸਾਰੇ ਪੇਪਰ ਵਰਕ ਕਰਕੇ ਫੇਰ।
ਜੀ, ਪਰ ਗੱਲ ਕਰ ਲਈਏ ਪਿੰਡ ਵਾਲਿਆਂ ਨੂੰ ਇਤਰਾਜ਼ ਕਾਹਦਾ ਹੈ? ਮਾਈਨਿੰਗ ਦਾ ਇਤਰਾਜ਼ ਹੈ ਜਾਂ ਸੜਕ ਦਾ ਇਤਰਾਜ਼ ਹੈ?
ਸਰ, ਮੇਰੇ ਪਿੰਡੋਂ ਤਾਂ ਕੋਈ ਬੰਦਾ ਹੀ ਨਹੀਂ ਆਇਆ। ਮੇਰੇ ਵੱਲੋਂ, ਮੇਰੇ ਪਿੰਡ ਤੋਂ ਤਾਂ, ਮੇਰਾ 6 ਕਿਲੋਮੀਟਰ ਪਿੰਡ ਆ ਬਟਾਲੇ ਤੋਂ ਪੈਂਦਾ।
ਜੀ।
ਮੇਰੇ ਪਿੰਡ ਦਾ ਤਾਂ ਕੋਈ ਬੰਦਾ ਹੀ ਨਹੀਂ ਆਇਆ, ਨਾ ਕਿਸੇ ਨੂੰ ਕੋਈ ਪ੍ਰੋਬਲਮ ਆ, ਕਿਉਂਕਿ ਅਸੀਂ ਸਾਰੇ ਇੱਕੋ ਹੀ ਇਸ ਗੱਲ ਦੇ ਪੀੜਤ ਵਾਂ ਕਿ ਸਾਰਿਆਂ ਦੀ ਜ਼ਮੀਨ ਸਾਡੀ ਲਗਭਗ ਜਿਹੜੀ ਆ ਉਹ ਉੱਚੇ ਨੀਵੇਂ ਥਾਂ ਤੇ ਆ।
ਰਘਵੀਰ ਜੀ,
ਸਾਰਿਆਂ ਨੇ ਲੋੜ ਮੁਤਾਬਕ ਮਿੱਟੀ ਪਟਾਉਣੀ ਆ।
ਸੱਤ ਪਿੰਡਾਂ ਦੇ ਲੋਕ ਜਿਹੜੇ ਇਕੱਠੇ ਹੋ ਕੇ ਨੇ, ਪੰਚਾਇਤਾਂ ਵੀ ਇਕੱਠੇ ਹੋ ਕੇ ਆਏ ਨੇ, ਵੱਖ-ਵੱਖ ਜਥੇਬੰਦੀਆਂ ਵੀ ਆਈਆਂ।
ਹਾਂਜੀ। ਹਾਂਜੀ।
ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਰੋਡ ਹੈ ਉਸ ਦੀ ਹਾਲਾਤ ਜਿਹੜੀ ਖਸਤਾ ਹੋ ਚੁੱਕੀ ਹੈ।
ਹਾਂਜੀ।
ਤਾਂ ਜਿਹੜੇ ਟਿੱਪਰ ਲਗਾਤਾਰ ਚੱਲ ਰਹੇ ਨੇ, ਅਚਨਚੇਤ ਉੱਥੇ ਕੋਈ ਹਾਦਸਾ ਵੀ ਵਾਪਰ ਸਕਦਾ ਹੈ।
ਹਾਂਜੀ। ਹਾਂਜੀ।
ਤਾਂ ਉਸ ਦਾ ਜ਼ਿੰਮੇਵਾਰ ਫਿਰ ਕੌਣ ਹੋਏਗਾ?
ਵੇਖੋ ਸਰ, ਗੱਲ ਇਹ ਆ, ਜਿਹੜੀ ਰੋਡ ਦੀ ਗੱਲ ਆ ਨਾ, ਇਹ ਤਾਂ ਨਾ ਟਿੱਪਰਾਂ ਵਾਲਿਆਂ ਨੇ ਬਣਾਉਣਾ, ਨਾ ਮੈਂ ਜ਼ਿਮੀਂਦਾਰ ਬਣਾ ਸਕਦਾ। ਇਹ ਤੇ ਮਹਿਕਮੇ ਦਾ ਕੰਮ ਆ। ਜੇ ਮਹਿਕਮੇ ਕੋਲ ਜਾਣਾ, ਉੱਥੇ ਸਾਨੂੰ ਵੀ ਦੱਸਣਾ, ਅਸੀਂ ਜਾਂਦੇ ਆ। ਦੂਜੀ ਗੱਲ ਜਿਹੜੀ ਨੁਕਸਾਨ ਵਾਲੀ ਗੱਲ ਆ, ਇਹ ਟਿੱਪਰ ਕੋਈ ਅੱਜ ਦੇ ਨਹੀਂ ਚੱਲਣ ਡਏ, 2.5-3 ਸਾਲ ਹੋ ਗਏ ਟਿੱਪਰ ਚੱਲਦਿਆਂ ਨੂੰ। ਢਾਈਆਂ ਤਿੰਨਾਂ ਸਾਲਾਂ 'ਚ ਦੱਸੋ ਕੋਈ ਅੱਜ ਤੱਕ ਕੋਈ ਪ੍ਰੋਬਲਮ ਆਈ ਹੋਵੇ?
ਗੱਲ ਕਰ ਲਈਏ, ਤੁਸੀਂ ਇਸ ਗੱਲ ਨਾਲ ਸਹਿਮਤ ਜੇ ਕਿ ਸੜਕ ਦੀ ਹਾਲਾਤ ਵਾਕਈ ਖਸਤਾ?
ਸੜਕ ਦੀ ਹਾਲਾਤ ਵਾਕਿਆ ਹੀ ਖਸਤਾ ਵਾ, ਪਰ ਇਹ ਅੱਜ ਕੋਈ ਨਵੀਂ ਨਹੀਂ, ਇਹ ਸੜਕ ਨਹੀਂ 15 ਸਾਲ ਤੋਂ ਬਣੀ ਨਹੀਂ ਗੀ ਇਹ। ਜਿੱਦਣ ਇਹਨੇ ਸਾਲ ਪਹਿਲਾਂ ਜਿਹੜਾ ਬੰਦਾ ਜਿਹੜਾ ਬਖਸ਼ੀ ਡਿਆ ਤੁਹਾਨੂੰ ਆਪਣਾ ਸਾਰਾ ਇੱਥੇ ਦੱਸਣ, ਇਹਨੇ ਇੱਕ ਸਾਲ ਪਹਿਲਾਂ ਭੱਠੇ ਨੂੰ ਮਿੱਟੀ ਵੇਚੀ ਆਪ, ਇਹਦੀ ਮਿੱਟੀ ਕਿੱਧਰ ਦੀ ਗਈ? ਇਹਨਾਂ ਰੋਡਾਂ ਥਾਣੀ ਗਈ ਆ।
ਪਰ ਗੱਲ ਕਰ ਲਈਏ, ਤੁਹਾਡੇ ਵੱਲੋਂ ਸਾਥ ਹੈਗਾ ਇਹ ਸੜਕ ਬਣਾਉਣ ਦੇ ਵਿੱਚ?
ਬਿਲਕੁਲ ਸਰ, ਮੈਂ ਕਹਿੰਦਾ ਜੇ ਕੋਈ ਗਰਾਹੀ ਲਾ ਕੇ ਵੀ ਬਣਾਉਣੀ ਆ ਨਾ, ਤੇ ਮੈਂ ਸਭ ਤੋਂ ਅਗਾੜੀ ਲੱਗਦਾ, ਮੈਂ ਦਿੰਦਾ ਗਰਾਹੀ ਤੇ ਮੈਂ ਤੁਰਦਾ ਬਣਾਉਣ, ਕਿਹੜੀ ਗੱਲ ਆ।
ਐਂਟੀ ਪਕਸ਼ ਵੱਲੋਂ ਜਿਹੜਾ ਪਟੀਸ਼ਨ ਇੱਕ ਜਾਰੀ ਕੀਤੀ ਗਈ, ਜਿਹਦੇ ਵਿੱਚ ਇੱਕ ਦਰਖਾਸਤ ਦਿੱਤੀ ਗਈ ਆ ਕਿ ਜਿਹੜਾ ਸੜਕ ਨੂੰ ਲੈ ਕੇ, ਤਾਂ ਉਸ ਦੇ ਵਿੱਚ ਜਵਾਬੀ ਕਾਰਵਾਈ ਤੁਹਾਡੇ ਕੋਲ ਜਿਹੜੀ ਆਉਂਦੀ ਆ, ਜਿਹੜੀ ਮਾਈਨਿੰਗ ਵਿਭਾਗ ਵੱਲੋਂ ਕੀ ਕਹਿਣਾ ਹੈ?
ਹਾਂਜੀ।
ਮਾਈਨਿੰਗ ਵਿਭਾਗ ਨੇ ਤੁਹਾਨੂੰ ਇੱਕ ਜਿਹੜੀ ਐਪਲੀਕੇਸ਼ਨ ਵੀ ਦਿੱਤੀ ਹੋਈ ਹੈ।
ਹਾਂਜੀ, ਹਾਂਜੀ।
ਕੀ ਕਹਿਣਾ ਤੁਹਾਡਾ?
ਨਹੀਂ, ਉਹਦੇ ਸਾਡਾ ਤੇ ਸਾਰੇ ਇਹੋ ਹੀ ਆ ਵੀ ਜੋ ਉਹਨਾਂ ਨੇ ਮਨਜ਼ੂਰੀ ਲਈ, ਆਪਣੇ ਲੀਗਲ ਤਰੀਕੇ ਨਾਲ ਕੰਮ ਕਰਨ ਡਏ ਆ। ਸਾਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ, ਕੋਈ ਪਿੰਡ ਵਾਲਿਆਂ ਨੂੰ ਪ੍ਰੋਬਲਮ ਨਹੀਂ, ਕੋਈ ਮੇਰੇ ਆਂਢ ਗੁਆਂਢ ਨੂੰ ਪ੍ਰੋਬਲਮ ਨਹੀਂ।
ਅੱਜ ਕੋਈ ਸਿੱਟਾ ਨਿਕਲਿਆ ਦੋਵੇਂ ਧਿਰਾਂ ਤੁਸੀਂ ਆਈ ਹੈ?
ਵੇਖੋ ਸਰ, ਡਿਪਟੀ ਸਾਹਿਬ ਨੇ ਸੱਦਿਆ ਸੀ ਉਹਨਾਂ ਨੂੰ ਵੀ ਤੇ ਮੈਂ ਵੀ ਹਾਜ਼ਰ ਹੋਇਆ ਸੀ। ਡਿਪਟੀ ਸਾਹਿਬ ਨੇ ਵੀ ਉਹਨਾਂ ਨੂੰ ਇਹੋ ਹੀ ਗੱਲ ਕਹੀ ਆ ਕਿ ਆਪਾਂ ਕਾਨੂੰਨ ਨੂੰ ਹੱਥ 'ਚ ਨਾ ਲਈਏ, ਠੀਕ ਆ। ਉਹਨਾਂ ਨੇ ਸਾਰਾ ਦਲੀਲ ਦੇ ਨਾਲ ਉਹਨਾਂ ਨੂੰ ਵੀ ਸਮਝਾਤਾ, ਮੈਨੂੰ ਵੀ ਕਹਿਤਾ ਵੀ ਤੇਰਾ ਕੋਈ ਗਲਤ ਪੇਪਰ ਨਹੀਂ ਹੋਣਾ ਚਾਹੀਦਾ। ਮੈਂ ਸਾਰਾ ਪੇਪਰ ਵਰਕ ਡਿਪਟੀ ਸਾਹਿਬ ਦੇ ਅਗਾੜੀ ਰੱਖਤਾ। ਉਹਨਾਂ ਨੇ ਵੇਖ ਕੇ ਕਿਹਾ ਵੀ ਠੀਕ ਆ, ਤੁਸੀਂ ਆਪਣਾ ਕੰਮ ਚਲਾਓ, ਲੇਕਿਨ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਪਰ ਹੁਣ ਉਹਨਾਂ ਵੱਲੋਂ ਕਹਿ ਦਿੱਤਾ ਗਿਆ ਕਿ ਅਸੀਂ ਕਿਤੇ ਨਹੀਂ ਜਾਵਾਂਗੇ, ਜਿੰਨੇ ਆਉਣਾ ਇੱਥੇ ਆ ਕੇ ਗੱਲ ਕਰ ਲਏ, ਪਲੱਸ ਧਰਨਾ ਜਾਰੀ ਰਹੇਗਾ। ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਸਰ, ਉਹ ਤੇ ਫਿਰ ਉਹਨਾਂ ਦੀ ਮਰਜ਼ੀ ਆ ਜੇ ਧਰਨਾ ਜਾਰੀ ਰੱਖਣਾ ਤੇ।
ਵੇਖੋ, ਆਪਾਂ ਡੱਕ ਤੇ ਨਹੀਂ ਨਾ ਕਰ ਸਕਦੇ ਕਿਸੇ ਨੂੰ।
ਤੁਸੀਂ ਕੋਈ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ?
ਕੰਮ ਰੁਕੂਗਾ?
ਨਹੀਂ, ਅਪੀਲ ਤੇ ਮੈਂ ਕਰੂੰਗਾ ਹੀ। ਹੁਣ ਮੇਰੀ ਤੇ ਮਿੱਟੀ ਜਿਹੜੀ ਆ ਉਹ ਵਿੱਚੇ ਅੜ ਗਿਆ ਨਾ ਕੰਮ। ਕਾਨੂੰਨੀ ਕਾਰਵਾਈ ਜਿਹੜੀ ਫਿਰ ਤਾਂ ਮੈਂ ਆਪਣੇ ਕਿਸੇ ਢੰਗ ਤਰੀਕੇ ਨਾਲ ਚੱਲੂੰਗਾ ਹੀ, ਆਪਣੇ ਕਿਸੇ ਵਕੀਲ ਦੀ, ਕਿਸੇ ਅਫਸਰ ਦੀ ਸਲਾਹ ਲਵਾਂਗਾ।
ਮੇਰਾ ਨਾਮ ਬਖਸ਼ੀਸ਼ ਸਿੰਘ ਹੈ, ਵੈਸੇ ਮੈਨੂੰ ਬਖਸ਼ੀ ਥਾਣੇ ਵਾਲੇ ਦੇ ਨਾਂ ਤੋਂ ਦੁਨੀਆ ਜਾਣਦੀ। ਮਸਲਾ ਸਾਡਾ ਇਹ ਹੈ ਕਿ ਬਟਾਲੇ ਤੋਂ ਸੇਰੋਂ ਤੱਕ ਸਾਡੇ 7 ਪਿੰਡ ਪੈਂਦੇ ਆ ਤੇ 9-10 ਹਜ਼ਾਰ ਦੀ ਪਾਪੂਲੇਸ਼ਨ। ਸਿੰਗਲ ਰੋਡ ਆ, ਸਿੰਗਲ ਰੋਡ ਦੀ ਕਪੈਸਿਟੀ ਹੈ ਨਹੀਂ ਕਿ ਉਹ ਟਿੱਪਰ ਦਾ ਭਾਰ ਚੁੱਕ ਸਕੇ। ਪਿਛਲੇ 2 ਸਾਲ ਦੇ ਵਿੱਚ ਉੱਥੋਂ ਲਗਾਤਾਰ ਟਿੱਪਰ ਜੋ ਚੱਲ ਰਹੇ ਆ ਮਿੱਟੀ ਦੇ, ਤੇ ਸੜਕ ਬਿਲਕੁਲ ਖਤਮ ਹੋ ਚੁੱਕੀ ਹੈ। ਸਕੂਲ ਆ, 50 ਬੱਸਾਂ ਸਕੂਲਾਂ ਦੀਆਂ ਸਵੇਰੇ ਤੇ 50 ਹੀ ਸ਼ਾਮ ਨੂੰ 3 ਵਜੇ ਛੁੱਟੀ ਕਰਕੇ ਆਉਂਦੀਆਂ। ਅਸੀਂ ਇੰਨੇ ਕੁ ਤੰਗ ਆ ਵੀ ਅਸੀਂ ਅੱਕ ਅੱਕ ਕੇ ਟਿੱਪਰ ਰੋਕਣੇ ਪਏ ਸਾਨੂੰ। ਅੱਜ 4 ਦਿਨ ਹੋ ਗਏ ਟਿੱਪਰ ਰੋਕੇ ਆ। ਮੇਰੇ ਖਿਲਾਫ ਇੱਥੇ ਦਰਖਾਸਤ ਦਿੱਤੀ ਗਈ ਕਿ ਟਿੱਪਰ ਰੋਕਦਾ, ਗੁੰਡਾਗਰਦੀ ਕਰਦਾ। ਉਸ ਮਸਲੇ 'ਚ ਅਸੀਂ ਡੀਐਸਪੀ ਸਾਹਿਬ ਦੇ ਪੇਸ਼ ਹੋਏ। ਡੀਐਸਪੀ ਸਾਹਿਬ ਨੇ ਬਹੁਤ ਵਧੀਆ ਸੁਝਾਅ ਦਿੱਤੇ ਆ ਸਾਨੂੰ, ਉਹਨਾਂ ਦੇ ਸਮਝ 'ਚ ਆਈ ਆ ਗੱਲ ਕਿ ਇਹ ਵਾਕਿਆ ਹੀ ਤੰਗ ਆ। ਤੇ ਸਾਡੀ ਮੰਗ ਇੱਕ ਵਾ ਵੀ ਸਾਡੀ ਜਿੰਨਾ ਚਿਰ ਉਹ ਸੜਕ ਟਿੱਪਰ ਢੋਣ ਦੇ ਕੰਪੈਸਿਟੀ ਦੇ ਬਰਾਬਰ ਦੀ ਨਹੀਂ ਬਣਦੀ, ਅਸੀਂ ਉੱਥੋਂ ਦੀ ਟਿੱਪਰ ਨਹੀਂ ਲੰਘਣ ਦੇਵਾਂਗੇ। ਸਰਕਾਰ ਅਗਾੜੀ ਬੇਨਤੀ ਆ ਕਿ ਸਾਡੀ ਸੜਕ ਬਣਾਈ ਜਾਵੇ, 18 ਫੁੱਟ ਸੜਕ ਬਣਾਈ ਜਾਵੇ ਔਰ ਉਹਦੀ ਕਪੈਸਿਟੀ ਇੰਨੀ ਹੋਵੇ ਵੀ ਟਿੱਪਰ ਚੁੱਕ ਸਕੇ।
ਜਿਹੜੀ ਹੁਣ ਅੱਜ ਜਿਹੜੀ ਗੱਲਬਾਤ ਹੋਈ ਸੀ, ਕੋਈ ਦਰਖਾਸਤ ਹੋਈ, ਕੀ ਕਿਹਾ ਉਹਨਾਂ ਨੇ ਤੁਹਾਨੂੰ?
ਅੱਜ ਡੀਐਸਪੀ ਸਾਹਿਬ ਨੇ ਕਿਹਾ ਕਿ ਅੰਮ੍ਰਿਤਸਰ ਇੱਕ ਮਹਿਕਮਾ ਆ ਜੋ ਨੈਸ਼ਨਲ ਹਾਈਵੇ ਬਣਾ ਰਿਹਾ, ਉਹਨਾਂ ਦੇ ਕੋਲ ਜਾਓ, ਉਹਨਾਂ ਨੂੰ ਮੰਗ ਪੱਤਰ ਦਿਓ, ਤੁਹਾਡਾ ਮਸਲਾ ਹੱਲ ਕਰਨਗੇ। ਪਰ ਨਹੀਂ, ਅਸੀਂ ਉੱਥੇ ਨਹੀਂ ਜਾ ਰਹੇ। ਉਹਨਾਂ ਨੂੰ ਲੋੜ ਆ, ਕੰਮ ਉਹਨਾਂ ਦਾ ਬਣਦਾ ਆ, ਉਹ ਸਾਡੇ ਕੋਲ ਆਉਣ, ਜਿੱਥੇ ਅਸੀਂ ਧਰਨਾ ਲਾਇਆ ਉਸ ਜਗ੍ਹਾ ਤੇ ਆ ਕੇ।
ਤੇ ਜਿਹੜਾ ਮੰਨ ਲਓ ਕਿ ਇਹਦੇ ਵਿੱਚ ਫਿਰ ਸਮੱਸਿਆ ਦਾ ਹੱਲ ਕੀ ਹੈਗਾ ਕਿ ਕੰਮ ਮੰਨ ਲਓ ਉਹ ਵੀ ਕਹਿੰਦੇ ਕਿ ਜੇ ਤੁਸੀਂ ਨੈਸ਼ਨਲ ਹਾਈਵੇ ਦਾ ਕੰਮ ਰੋਕਦੇ ਜੇ ਤੇ ਕਾਰਵਾਈ ਹੋ ਸਕਦੀ ਹੈ।
ਕੋਈ ਗੱਲ ਨਹੀਂ, ਜਦੋਂ ਆਪਾਂ ਕੋਈ ਵੀ ਸੰਘਰਸ਼ ਦੇ ਰਾਹ ਤੇ ਤੁਰਦੇ ਆ ਤੇ ਕਾਰਵਾਈਆਂ ਤੇ ਪਹਿਲਾਂ।
ਕਿੰਨੇ ਪਿੰਡ ਹੈ?
7 ਪਿੰਡ ਆ ਜੀ ਟੋਟਲ।
ਕੀ ਕੀ ਨਾਮ ਹੈ?
ਝਲਾੜੀ, ਖਾਨਪੁਰ, ਭੈਣੀ, 2 ਸੇਰੋਂ, ਸੇਰੋਂ ਬਾਘਾ, ਸੇਰੋਂ ਨਗਾਹ, ਥਾਣੇਵਾਲ ਤੇ ਜਲਾਲਪੁਰ ਤੋਂ, ਜਲਾਲਪੁਰ ਸੇਰੋਂ। ਤੇ ਉਹ ਰਸਤਾ ਅੱਗੋਂ ਮੁੜ ਕੇ ਫਿਰ ਇੱਕ ਬਿਆਸ ਨੂੰ ਆ ਜਾਂਦਾ ਆ, ਜੋਧੇ ਬਲਸਰਾਂ ਵਾਸਤੇ ਆ। ਇੱਕ ਰਸਤਾ ਮੁੜ ਕੇ ਘੁਮਾਣਾ ਨੂੰ ਚਲਾ ਜਾਂਦਾ ਜੇ ਤੇ ਖਾਸੀ ਦੜੇ ਵਾਲੀ ਕੋਟਲੀ ਉੱਥੇ ਜਾ ਕੇ ਘੁਮਾਣਾ ਨੂੰ ਚੜ ਜਾਂਦਾ। ਅੰਮ੍ਰਿਤਸਰ ਜ਼ਿਲ੍ਹੇ ਦੇ ਸਭ ਤੋਂ ਲਾਸਟ ਪਿੰਡ ਹੈ।
ਕਦੀ ਪਹਿਲਾਂ ਇਸ ਤੋਂ ਪਹਿਲਾਂ ਟੇਬਲ ਟਾਕ ਹੋਈ ਹੋਵੇ ਕਦੀ ਹੋਈ ਆ?
ਹਾਂਜੀ, 4-5 ਵਾਰ ਰੋਕੇ ਗਏ ਆ।
ਕੀ ਕਿਹਾ ਗਿਆ ਉਹਨਾਂ ਵੱਲੋਂ ਜਾਂ ਤੁਹਾਡੇ ਵੱਲੋਂ?
ਬਸ ਇਹੀ ਉਹੀ ਸਿੱਧਾ ਸਪਸ਼ਟ ਸ਼ਬਦਾਂ 'ਚ ਵੀ ਲੱਕੜ ਦਾ ਮੁੰਡਾ ਸਾਨੂੰ ਵੀ ਦੇਣ ਆਏ ਕਿ 2 ਮਹੀਨੇ ਨੂੰ ਸੜਕ ਬਣਾ ਦਾਂਗੇ। ਅਸੀਂ ਕਿਹਾ ਵੀ ਜਦੋਂ ਸੜਕ ਸ਼ੁਰੂ ਕਰ ਦੋਗੇ ਉਦੋਂ ਟਿੱਪਰ ਚਲਾ ਲਿਓ, ਕੋਈ ਗੱਲ ਨਹੀਂ।
ਵੱਡੀਆਂ ਮੁਸ਼ਕਲਾਂ ਕਿਹੜੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਤੁਸੀਂ ਸਰ ਇੱਕ ਵਾਰੀ ਵਿਜ਼ਿਟ ਕਰੋ ਸੜਕ ਦੇ ਉੱਤੇ, ਮਤਲਬ ਖਤਮ ਹੋ ਗਈ ਪਿੰਡ, ਸਾਨੂੰ ਦੁਨੀਆ ਨਾਲੋਂ ਕੱਟ ਆਫ ਹੋ ਗਿਆ ਜੀ। ਇਹ ਇੰਨੀ ਕੁ ਸੜਕ ਟੁੱਟ ਚੁੱਕੀ ਆ, ਇੰਨਾ ਕੁ ਮੰਦਾ ਹਾਲ ਆ ਵੀ ਕਦੀ ਲੁੱਕ ਬੱਜਰੀ ਦੀ ਸੜਕ ਹੁੰਦੀ ਸੀ, ਅੱਜ ਉੱਥੇ ਲੁੱਕ ਬੱਜਰੀ ਨਹੀਂ ਦਿਖ ਰਿਹਾ, ਖੱਡੇ ਹੀ ਖੱਡੇ ਆ ਜੀ, ਇੰਨਾ ਕੁ ਮੰਦਾ ਹਾਲ ਆ।
ਇਹ ਕਿਤੇ ਨਾ ਕਿਤੇ ਸਰਕਾਰ ਵਿਰੋਧੀ ਤੇ ਕਰਕੇ ਤੇ ਨਹੀਂ ਹੈ ਜਾਂ ਤੁਸੀਂ ਓਪੋਜੀਸ਼ਨ ਕਰਕੇ ਆ?
ਨਹੀਂ ਨਹੀਂ, ਆਪਣਾ ਕਿਸੇ ਪੋਲੀਟੀਕਲ ਪਾਰਟੀ ਨਾਲ ਮੇਰਾ ਤਾਂ ਬਿਲਕੁਲ ਸੰਬੰਧ ਨਹੀਂ।
ਮੇਰਾ ਕਦੀ ਕੋਈ ਦੱਸ ਦੇ ਕਿ ਕਾਂਗਰਸੀ ਰਿਹਾ, ਅਕਾਲੀ ਰਿਹਾ, ਆਪਾਂ ਤਾਂ ਹੱਕ ਮੰਗਦੇ ਆ। ਦੇਸ਼ ਆਜ਼ਾਦ ਹੋਏ ਨੂੰ 77 ਪਲੱਸ ਸਾਲ ਹੋ ਗਿਆ ਤੇ ਅੱਜ ਸਾਨੂੰ ਸੜਕ ਮੰਗਣੀ ਪੈ ਰਹੀ। ਕਾਹਦਾ ਵਿਕਾਸ ਹੈ? ਕੀ ਅਸੀਂ ਦੇਸ਼ ਦਾ ਹਿੱਸਾ ਨਹੀਂ? ਅਸੀਂ ਜਿਹੜੀਆਂ ਗੱਡੀਆਂ ਖਰੀਦੀਆਂ, ਉਹਦਾ ਰੋਡ ਟੈਕਸ ਨਹੀਂ ਦਿੱਤਾ ਅਸੀਂ? ਜਾਂ ਅਸੀਂ ਉੱਥੇ ਟੈਕਸ ਨਹੀਂ ਭਰਦੇ, ਜੀਐਸਟੀਆਂ ਨਹੀਂ ਦਿੰਦੇ? ਸਭ ਕੁਝ ਦੇ ਰਹੇ।
ਤੁਸੀਂ ਵੀ ਪਟਾਈ ਮਿੱਟੀ?
ਨਹੀਂ।
ਇਹ ਇਲਾਕੇ ਦੇ ਲੋਕਾਂ ਦੀ ਮੰਗ ਆ। ਉਹ ਸਾਰੇ ਪਿੰਡ ਬਹੁਤ ਦੁਖੀ ਆ ਕਿਉਂਕਿ ਇਲਾਕੇ ਦਾ ਹਲਕੇ ਨਾਲੋਂ ਟੁੱਟ ਜਾਣਾ ਇੱਕ ਮੰਦਭਾਗੀ ਗੱਲ ਹੈ। ਤੇ ਅਸੀਂ ਚਾਹੁੰਦੇ ਆ ਖੁਦ, ਕਿਉਂਕਿ ਭਗਵੰਤ ਸਿੰਘ ਮਾਨ ਸਰਕਾਰ ਦੀ ਵੀ ਇਹ ਨੀਤੀ ਆ ਕਿ ਕੋਈ ਵੀ ਪਿੰਡ ਜਿਹੜਾ ਆ ਉਹ ਇਹ ਸੰਤਾਪ ਉਹਨੂੰ ਨਹੀਂ ਹੰਢਾਉਣਾ ਚਾਹੀਦਾ, ਬਟ ਪਤਾ ਨਹੀਂ ਕਿਉਂ ਜਾਂ ਕਿੰਨਾ ਕਾਰਨਾਂ ਕਰਕੇ ਉਸ ਪਾਸੇ ਅਜੇ ਤੱਕ ਧਿਆਨ ਨਹੀਂ ਦਿੱਤਾ ਗਿਆ। ਇਸ ਕਰਕੇ ਅੱਜ ਇਹਨਾਂ ਸੱਜਣਾ ਦੇ ਨਾਲ, ਉਹ ਪਿੰਡ ਦੇ ਇਲਾਕੇ ਦੇ ਮੋਤਬਰ ਜਿਹੜੇ ਉਸ ਇਲਾਕੇ ਦੇ ਰਿਪਰੈਜ਼ੈਂਟ ਕਰਦੇ ਆ ਮੋਤਬਰ ਬੰਦੇ, ਉਹਨਾਂ ਦੇ ਨਾਲ ਆ ਕੇ ਖੜੇ ਆ ਕਿ ਇਹਨਾਂ ਦੀ ਮੰਗ ਜਿਹੜੀ ਆ ਜਲਦੀ ਪੂਰੀ ਹੋਣੀ ਚਾਹੀਦੀ ਹੈ।
ਤੁਹਾਡੇ ਵੱਲੋਂ ਜਿਹੜੀਆਂ ਚਿੱਠੀਆਂ ਪਾਈਆਂ ਗਈਆਂ ਸਰਕਾਰ ਨੂੰ, ਸੋਸ਼ਲ ਮੀਡੀਆ ਤੇ ਵੀ ਤੁਸੀਂ ਅਪਲੋਡ ਕੀਤੀਆਂ, ਬਖਸ਼ੀ ਭਾਈ ਨੂੰ ਵੀ ਟੈਗ ਕੀਤਾ ਹੋਊਗਾ ਵਿੱਚ, ਕੀ ਕਹਿ ਸਕਦੇ ਆ ਸਪਸ਼ਟ ਜਿਹੜੇ ਸ਼ਬਦਾਂ ਦੇ ਵਿੱਚ ਸਰਕਾਰ ਤੁਹਾਡੀ ਨਹੀਂ ਸੁਣੀ ਗਈ?
ਮੈਂ ਵੇਖੋ ਜੀ, 350 ਸਾਲਾ ਜਿਹੜਾ ਆਪਾਂ ਸਮਾਗਮ ਮਨਾਉਂਦੇ ਪਏ ਸੀ, ਸ਼ਹੀਦੀ ਸਮਾਗਮ, ਉਹਨੂੰ ਮੁੱਖ ਰੱਖਦੇ ਹੋਏ, ਕਿਉਂਕਿ ਸੰਗਤ ਦਾ ਜਿਹੜਾ ਗੁਰਦੁਆਰਾ ਸਾਹਿਬ ਆਉਣਾ, ਉਸ ਪਿੰਡ ਦੇ ਪਿੰਡਾਂ ਦੀਆਂ ਸੰਗਤਾਂ ਨੇ ਵੀ ਉੱਥੇ ਪਹੁੰਚਣਾ ਸੀ। ਮੈਂ ਖੁਦ ਈਟੀਓ ਸਾਹਿਬ ਨੂੰ ਮੰਗ ਪੱਤਰ ਦਿੱਤਾ, ਸਾਡੇ ਮੰਤਰੀ ਸਾਹਿਬ ਉਹਨਾਂ ਨੇ ਵੀ ਭਰੋਸਾ ਦਿਵਾਇਆ, ਕਿਉਂਕਿ ਪੀਡਬਲਯੂਡੀ ਮਹਿਕਮਾ ਵੀ ਉਹਨਾਂ ਦੇ ਕੋਲ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਵੀ ਚਿੱਠੀਆਂ ਲਿਖੀਆਂ ਸੀ ਤੇ ਇਹ ਸਮਾਗਮ, ਕਿਉਂਕਿ ਸਮਾਗਮਾਂ ਦੇ ਸਮਾਂ ਘੱਟ ਸੀ ਤੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਤੇ ਉਹਨਾਂ ਦਾ ਵੀ ਇਹੀ ਕਹਿਣਾ ਕਿ ਸਮਾਗਮਾਂ ਤੋਂ ਬਾਅਦ ਜਿਹੜਾ ਆ ਇਹ ਸੜਕ ਦਾ ਜਿਹੜਾ ਹੈ ਛੇਤੀ ਹੱਲ ਕੀਤਾ ਜਾਊਗਾ ਤੇ ਆਸ ਵੀ ਆ ਕਿ ਮਾਨ ਸਰਕਾਰ ਜਿਹੜੀ ਹੈ ਇਹ ਜਲਦੀ।
ਪਰ ਚਿੱਠੀ ਦੀ ਗੱਲ ਕਰ ਲਾਂ, ਮਹੀਨੇ 2 ਮਹੀਨੇ ਪਹਿਲਾਂ ਦੀ ਗੱਲ ਹੈ, ਤੁਸੀਂ ਚਿੱਠੀਆਂ ਅਪਲੋਡ ਕੀਤੀਆਂ ਸੀ, ਕੰਮ ਹੋਣਾ ਹੁੰਦਾ, ਸਰਵੇ ਹੋ ਸਕਦਾ ਸੀ, ਕੁਝ ਵੀ ਹੋ ਸਕਦਾ ਸੀ, ਆ ਕੇ ਮੋਹਤਬਰਾਂ ਨਾਲ ਗੱਲ ਹੋ ਸਕਦੀ ਸੀ, ਪਰ ਸਪਸ਼ਟ ਇੱਕ ਰਾਜਨੀਤੀ ਤੋਂ ਤਹਿਤ ਤੁਸੀਂ 350 ਸਾਲਾਂ ਦੀ ਗੁਰੂ ਦੀ ਗੱਲ ਕੀਤੀ ਹੈ, ਗੁਰੂ ਦੀ ਧਰਤੀ ਤੇ ਖਲੋਤੇ ਆ, ਕਿਤੇ ਨਾ ਕਿਤੇ ਦਿਲ ਤੇ ਹੱਥ ਰੱਖ ਕੇ ਕਹਿ ਸਕਦੇ ਹੋ ਸਰਕਾਰ ਨੇ ਨਹੀਂ ਸੁਣੀ?
ਨਹੀਂ, ਇਹਦੇ ਵਿੱਚ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਨੇ ਨਹੀਂ ਸੁਣੀ। ਹਾਂ, ਇਹ ਆ ਕਿ ਸਮੇਂ ਦੀ ਘਾਟ ਦਾ ਕਰਕੇ ਉਹ ਜਿਹੜਾ ਕੰਮ ਆ ਉਹਦੇ ਵਿੱਚ ਦੇਰੀ ਹੋਈ, ਬਟ
ਕਾਲਕੇ ਸਾਹਿਬ, ਆਪਾਂ ਆਹੀ ਕਹਿ ਸਕਦੇ ਹਾਂ, ਜਦੋਂ ਕੋਈ ਜਵਾਬ ਨਹੀਂ ਆਇਆ, ਠੀਕ ਹੈ ਜੀ, ਕਾਰਵਾਈ ਨਹੀਂ ਹੋਈ, ਇਹਦਾ ਮਤਲਬ ਤੇ ਆਹੀ ਹੋਇਆ ਸਰਕਾਰ ਨੇ ਨਹੀਂ ਸੁਣੀ।
ਨਹੀਂ, ਜਵਾਬ ਆਇਆ, ਮੰਤਰੀ ਸਾਹਿਬ ਨੇ ਖੁਦ ਭਰੋਸਾ ਦਿਵਾਇਆ ਸੀ ਕਿ ਇਹ ਕੰਮ ਜਿਹੜਾ ਆ ਹੁਣ ਆਪਣੇ ਕੋਲ ਸਮੇਂ ਦੀ ਘਾਟ ਦਾ ਕਰਕੇ ਜਿਹੜਾ ਵੀ ਉਹਨੂੰ ਆਪਾਂ ਸ਼ੁਰੂ ਨਹੀਂ ਕਰ ਸਕਦੇ, ਜਿੱਦਾਂ ਹੀ ਆਪਣੇ ਸਮਾਗਮ ਸਮਾਪਤ ਹੁੰਦੇ ਉਹ ਤੋਂ ਛੇਤੀ ਬਾਅਦ ਆਪਾਂ ਜਿਹੜਾ ਆ ਕੰਮ ਸ਼ੁਰੂ ਕਰਾ ਦਿੱਤਾ ਜਾਊ।
ਨਜਾਇਜ਼ ਮਾਈਨਿੰਗ ਤੁਸੀਂ ਕਿਹਾ, ਨਜਾਇਜ਼ ਮਾਈਨਿੰਗ ਦੀ ਤੁਸੀਂ ਪੁਸ਼ਟੀ ਕਰਦੇ ਹੋ? ਕਿਉਂਕਿ ਉਹ ਮਾਈਨਿੰਗ ਦੀ ਜਿਹੜੀ ਪਰਮਿਸ਼ਨ ਦਿਖਾ ਰਹੇ ਆ, ਪਰਮਿਸ਼ਨ ਦਿਖਾ ਰਹੇ ਆ, ਤੁਸੀਂ ਕਹਿ ਰਹੇ ਹੋ ਨਜਾਇਜ਼ ਮਾਈਨਿੰਗ।
ਐਪਲੀਕੇਸ਼ਨ, ਪਰਮਿਸ਼ਨ ਐਪਲੀਕੇਸ਼ਨ ਤੋਂ ਹੋਇਆ।
ਮਤਲਬ ਜੇ ਇਨ ਕੇਸ ਕੱਲ ਨੂੰ ਉਹ ਮਾਈਨਿੰਗ ਜਿਹੜੀ ਹੈਗੀ ਆ ਉਹ ਪਰਮਿਸ਼ਨ ਦੇ ਅਧੀਨ ਆ ਜਾਂਦੀ ਆ ਤੇ ਕਾਰਵਾਈ ਜੇਕਰ ਉਹ ਚਾਹੁੰਦੇ ਤੁਹਾਡੇ ਤੇ ਫਿਰ?
ਇਹ ਤਾਂ ਜਾਂਚ ਦਾ ਵਿਸ਼ਾ ਆ ਇਹ ਚੀਜ਼, ਕਿਉਂਕਿ ਮਾਈਨਿੰਗ ਜਿਹੜੀ ਆ, ਮਾਈਨਿੰਗ ਅਗਰ ਇੱਕ ਕਪੈਸਿਟੀ ਦੇ ਆਧਾਰ ਤੇ ਹੁੰਦੀ ਆ, ਇਹ ਮਹਿਕਮੇ ਦਾ ਕੰਮ ਹੈ ਕਿ ਮਹਿਕਮਾ ਜਾਂਚ ਕਰੇ ਕਿ ਅਗਰ ਕੋਈ ਬੰਦਾ ਉੱਥੇ ਨਜਾਇਜ਼ ਮਾਈਨਿੰਗ, ਕਿਉਂਕਿ ਸੁਣਨ ਦੇ ਵਿੱਚ ਆਇਆ, ਜੋ ਇਲਾਕੇ ਦੇ ਲੋਕਾਂ ਤੋਂ ਫੀਡਬੈਕ ਆਇਆ, ਮੈਂ ਉਹਦੇ ਮੁਤਾਬਕ ਗੱਲ ਕਰਦਾ ਪਿਆ ਆ।
ਨਹੀਂ, ਤੁਸੀਂ ਕਹਿ ਰਹੇ ਹੋ ਨਾ ਨਜਾਇਜ਼ ਮਾਈਨਿੰਗ,
ਐਲੀਗੇਸ਼ਨ ਲਾ ਰਹੇ ਹੋ ਤੁਸੀਂ ਆਪਣੀ ਸਰਕਾਰ ਤੇ ਇੱਕ ਵੱਡਾ,
ਅਗਰ ਤੇ ਨਾ ਸਰਕਾਰ ਤੇ ਨਹੀਂ, ਕੁਝ ਲੋਕ
ਤੇ ਫਿਰ 2 ਮਹੀਨੇ ਦੀ ਐਪਲੀਕੇਸ਼ਨ ਤੁਹਾਡੀ ਸੀ ਕਿ 2 ਮਹੀਨੇ ਦੀ ਐਪਲੀਕੇਸ਼ਨ 'ਚ ਕੀ ਕੀਤਾ ਜੇ ਸਰਕਾਰ ਦੇ ਕੋਲ?
ਕਿਉਂਕਿ
ਜਿਹੜੇ ਆ ਉਹ ਇੱਕ ਲੀਗਲ ਡਾਕੂਮੈਂਟ ਦੇ ਆਧਾਰ ਤੇ ਹੋ ਸਕਦਾ ਆ ਕਿ ਕੁਝ ਕਪੈਸਿਟੀ ਤੋਂ ਵੱਧ ਜਿਹੜੀ ਆ ਉਹ ਰੇਤਾ ਉੱਥੋਂ ਕੱਢਦੇ ਹੋਣ। ਉਹਦੀ ਜਾਂਚ ਦਾ ਵਿਸ਼ਾ ਹੈ ਤੇ ਸਰਕਾਰ ਨੂੰ ਇਹ ਜਾਂਚ ਕਰਨੀ ਚਾਹੀਦੀ ਹੈ ਤੇ ਕੀਤੀ ਵੀ ਜਾਊਗੀ। ਆਪਾਂ ਹਲਕੇ ਵਿਧਾਇਕ ਨੂੰ ਵੀ ਬੇਨਤੀ ਕਰਦੇ ਕਿ ਇਸ ਦੀ ਜਾਂਚ ਕਰਾਉਣ ਕਿ ਅਗਰ ਕੋਈ ਲੋੜ ਤੋਂ ਵੱਧ ਉੱਥੇ ਮਾਈਨਿੰਗ ਹੁੰਦੀ ਪਈ ਹੈ ਜਾਂ ਕਾਨੂੰਨ ਦੇ ਜਿਹੜੇ ਦਾਇਰਾ ਹੈ ਉਸ ਤੋਂ ਬਾਹਰ ਕੋਈ ਜਾ ਕੇ ਕਰਦਾ ਪਿਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਉਹ ਬਾਘਾ ਦੇ ਲਾਗੇ ਇੱਕ ਪਿੰਡ, ਵੱਖ-ਵੱਖ ਪਿੰਡਾਂ ਦੇ ਲੋਕ ਜਿਹੜੇ ਇਕੱਠੇ ਹੋ ਕੇ ਆਏ ਨੇ, ਤਾਂ ਉਹਨਾਂ ਦਾ ਇੱਕ ਦੋਸ਼ ਸੀਗਾ ਕਿ ਜਿਹੜੇ Tipper ਚੱਲ ਰਹੇ ਨੇ Road ਦੇ ਉੱਪਰ, ਤਾਂ ਉਹਦੇ ਸੰਬੰਧ ਵਿੱਚ ਤੁਸੀਂ ਇੱਥੇ ਬੁਲਾਇਆ, ਕੀ ਕਹਿਣਾ?
ਇਹਦੇ ਵਿੱਚ ਇਹ ਮੈਟਰ ਹੈ ਜੀ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਹੜੇ Tipper ਉਹਨਾਂ ਦੇ ਪਿੰਡਾਂ 'ਚੋਂ ਟਰੈਵਲ ਕਰ ਰਹੇ ਨੇ, ਉਹਨਾਂ ਦੀਆਂ ਪਿੰਡ ਦੀਆਂ ਸੜਕਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ। ਔਰ ਅਸੀਂ ਉਹਨਾਂ ਨੂੰ ਇਹ ਦੱਸਿਆ ਕਿ ਦੇਖੋ, ਇਹਦੇ ਵਿੱਚ ਡਾਇਰੈਕਟ ਉੱਥੇ ਨੈਸ਼ਨਲ ਹਾਈਵੇ ਦਾ ਕੰਮ ਚੱਲ ਰਿਹਾ ਹੈ, ਕਿ ਤੁਸੀਂ ਨੈਸ਼ਨਲ ਹਾਈਵੇ ਦੇ ਕੰਸਰਨਡ ਅਫੀਸ਼ੀਅਲਸ ਨਾਲ ਸੰਪਰਕ ਕੀਤਾ ਜਾਵੇ। ਬਾਕੀ ਜੇ ਉੱਥੇ ਕੋਈ ਟ੍ਰੈਫਿਕ ਵਾਇਓਲੇਸ਼ਨ ਜਾਂ ਕੋਈ ਪੁਲਿਸ ਦੇ ਮੁਤਲਕ ਕੋਈ ਉਹਨਾਂ ਨੂੰ ਜੇ ਸ਼ਿਕਾਇਤ ਹੈ ਤਾਂ ਅਸੀਂ ਉਹਦੇ ਵਾਸਤੇ ਬੈਠੇ ਹਾਂ, ਪਬਲਿਕ ਸਰਵੈਂਟ ਹੈ। ਬਟ ਉਹਨਾਂ ਨੇ ਇਹ ਕਿਹਾ ਵੀ ਨਹੀਂ, ਸਾਨੂੰ ਪੁਲਿਸ ਦੇ ਮੁਤਲਕ ਕੋਈ ਸ਼ਿਕਾਇਤ ਨਹੀਂ ਹੈ। ਉਹਨਾਂ ਦੇ ਰੋਡਸ ਦੇ ਉੱਪਰ Tipper ਚੱਲਣ ਤੋਂ ਉਹਨਾਂ ਨੂੰ ਪ੍ਰੋਬਲਮ ਹੈ ਕਿ ਸਾਡੀਆਂ ਰੋਡਸ ਜਿਹੜੀਆਂ ਉਹਨਾਂ ਦੀ ਹਾਲਤ ਖਸਤਾ ਹੋ ਰਹੀ ਹੈ। ਤੇ ਇਸ ਕਰਕੇ ਉਹਨਾਂ ਨੂੰ ਮੈਂ ਦੱਸਿਆ ਹੈਗਾ ਵੀ ਤੁਸੀਂ ਜਿਹੜੇ ਨੈਸ਼ਨਲ ਹਾਈਵੇ ਦੇ ਕੰਸਰਨਡ ਅਫੀਸ਼ੀਅਲਸ ਹੈ, ਪਲੀਜ਼ ਉਹਨਾਂ ਨਾਲ ਸੰਪਰਕ ਕਰੋ।
ਇਹ ਕੋਈ ਦਰਖਾਸਤ ਵਗੈਰਾ ਦਿੱਤੀ ਗਈ ਸੀ ਕਿਸੇ ਵੱਲੋਂ? ਕਿਹੜੇ ਬੇਸ ਤੇ ਜਿਹੜਾ ਇਹਨਾਂ ਨੂੰ ਬੁਲਾਇਆ ਗਿਆ?
ਨਹੀਂ, ਉਹ ਆਏ ਸੀ ਜੀ, ਉਹਨਾਂ ਨੇ ਵੀਡੀਓ ਅਪਲੋਡ ਕੀਤੀ ਸੀ ਇੱਕ ਸੋਸ਼ਲ ਮੀਡੀਆ ਤੇ, ਤੇ ਉਹਨਾਂ ਨੂੰ ਮੈਂ ਇਹੀ ਦੱਸਿਆ ਕਿ ਦੱਸੋ ਤੁਹਾਡੀ ਕੀ ਪਰੇਸ਼ਾਨੀ, ਕੋਈ ਪੁਲਿਸ ਦੇ ਮੁਤਲਕ ਕੋਈ ਹੈ ਤਾਂ ਅਸੀਂ ਹੱਲ ਕਰ ਸਕਦੇ ਹਾਂ। ਬਟ they said ਕਿ ਪੁਲਿਸ ਦੇ ਮੁਤਲਕ ਸਾਨੂੰ ਕੋਈ ਪਰੇਸ਼ਾਨੀ ਨਹੀਂ, ਨਾ ਹੀ ਪੁਲਿਸ ਦੇ ਮੁਤਲਕ ਕੋਈ ਐਸਾ ਕੋਈ ਦੋਸ਼ ਹੈ। ਸਿਰਫ ਉਹਨਾਂ ਦੀ ਇਹੀ ਪਰੇਸ਼ਾਨੀ ਹੈ ਕਿ ਉਹਨਾਂ ਦੇ ਪਿੰਡਾਂ ਚੋਂ Tipper, ਛੋਟੀਆਂ ਰੋਡਸ ਤੋਂ ਵੱਡੇ ਵਹੀਕਲ ਜਾ ਰਹੇ ਨੇ ਤੇ ਵੀ ਉਹਨਾਂ ਦੀਆਂ Road ਟੁੱਟ ਰਹੀਆਂ ਨੇ। ਤੇ Road ਟੁੱਟਣ ਦਾ ਮਾਮਲਾ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਨੈਸ਼ਨਲ ਹਾਈਵੇ ਤੇ ਕੰਮ ਚੱਲ ਰਿਹਾ, ਸਰਕਾਰ ਦਾ ਕੰਮ ਹੈ, ਪਲੀਜ਼ ਤੁਸੀਂ ਉਹਨਾਂ ਦੇ ਕੰਸਰਨਡ ਅਫੀਸ਼ੀਅਲਸ ਨੂੰ ਮਿਲੋ ਸੋ that ਉਹ ਉਹਨਾਂ ਦੀ ਪ੍ਰੋਬਲਮ ਦਾ ਹੱਲ ਕਰ ਸਕਦੇ ਆ।
ਇਸ ਤੋਂ ਇਲਾਵਾ ਉਹਨਾਂ ਦਾ ਇੱਕ ਹੋਰ ਜਿਹੜਾ ਕਹਿਣਾ ਰੋਸ ਪਾਇਆ ਜਾ ਰਿਹਾ ਕਿ ਲਾਗੇ ਜਿਹੜੇ ਪਿੰਡਾਂ ਦੇ ਸਕੂਲ ਨੇ ਜਾਂ ਸਾਡੇ ਖੇਡ ਮੈਦਾਨ ਆ, ਉੱਥੇ ਲੋਕ ਜਿਹੜੇ ਸ਼ਾਮ ਨੂੰ ਆਉਂਦੇ ਤਾਂ ਉਸ ਚੀਜ਼ ਦੇ ਨਾਲ ਜਿਹੜੇ ਟਿੱਪਰਾਂ ਦੀ ਜਿਹੜੀ ਪ੍ਰੋਬਲਮ ਕ੍ਰੀਏਟ ਕਰ ਰਹੇ ਆ, ਤਾਂ ਉਹ Tipper ਜਾਂ ਤਾਂ ਬੰਦ ਕੀਤੇ ਜਾਣ ਜਾਂ ਕਿਤੇ ਨਾ ਕਿਤੇ ਜਿਹੜਾ ਸਾਡਾ ਇਹ ਸੋਰਸ ਜਿਹੜਾ ਕਿਤੇ ਬਣ ਜਾਵੇ ਕਿ ਜਿਹੜੇ ਲੋਕ ਜਿਹੜੇ ਨੇ ਉੱਥੇ ਜਿਹੜੇ ਖੇਡਦੇ ਨੇ ਬੱਚੇ ਜਾਂ ਲੋਕ ਜਿਹੜੇ ਉੱਥੇ ਆਉਂਦੇ ਨੇ, ਤਾਂ ਉਹਨਾਂ ਵਾਸਤੇ ਕੋਈ ਵੇ ਜਿਹੜਾ ਟਿੱਪਰਾਂ ਵਾਸਤੇ ਹੋਰ ਕੋਈ ਬਣ ਜਾਵੇ।
ਦੇਖੋ, ਅਸੀਂ ਉੱਥੇ ਪੈਟਰੋਲਿੰਗ ਇਨਕਰੀਜ਼ ਕਰ ਰਹੇ ਹਾਂ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ। ਬਟ ਚੂੰਕਿ ਗਵਰਨਮੈਂਟ ਦਾ ਕੰਮ ਹੈ, ਸਰਕਾਰ ਦਾ ਕੰਮ ਚੱਲ ਰਿਹਾ ਹੈ, ਕੋਈ ਇਲੀਗੈਲਿਟੀ ਨਹੀਂ ਹੈ, ਇਸ ਕਰਕੇ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕੰਸਰਨਡ ਮੁਤਲਕਾ ਮਹਿਕਮੇ ਨੂੰ ਮਿਲ ਲਓ। ਬਾਕੀ ਪੁਲਿਸ ਦੇ ਮੁਤਲਕ ਉਹਨਾਂ ਨੂੰ ਕੋਈ ਦੋਸ਼, ਪਰੇਸ਼ਾਨੀ ਜਾਂ ਦਿੱਕਤ ਨਹੀਂ ਹੈ, ਫਿਰ ਵੀ ਅਸੀਂ ਉਹਨਾਂ ਦੀ ਹੈਲਪ ਵਾਸਤੇ ਤਿਆਰ ਹਾਂ। ਅਸੀਂ ਪੈਟਰੋਲਿੰਗ ਇਨਕਰੀਜ਼ ਕਰਕੇ ਕੋਸ਼ਿਸ਼ ਕਰਾਂਗੇ ਵੀ ਉੱਥੇ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।